ਭਾਰਤ ਵਿੱਚ ਤੂੰ ਹੀ ਐਸੇ ਮੰਦਰ ਜਿੱਥੇ ਲੋਕ ਨਰਾਤਿਆਂ ਵੇਲੇ ਮੰਨਤ ਉਤਾਰਨ ਲਈ ਪੁੱਤਰਾਂ ਨੂੰ ਲੰਗੂਰ ਬਣਾ ਕੇ ਨਤਮਸਤਕ ਹੁੰਦੇ ਹਨ ਅਸੂ ਦੇ ਨਰਾਤੇ ਦਾ ਅੱਜ ਪਹਿਲਾ ਦਿਨ ਹੈ ਜਿਸ ਕਰਕੇ ਮੰਦਰਾਂ ਵਿੱਚ ਭਗਤਾਂ ਦਾ ਤਾਂਤਾ ਲੱਗਾ ਹੋਇਆ ਹੈ ਭਾਰਤ ਵਿੱਚ ਤੂੰ ਹੀ ਐਸੇ ਮੰਦਰ ਹਨ ਜਿੱਥੇ ਲੋਕ ਮੰਨਤ ਮੰਗਦੇ ਹਨ ਕਿ ਅਗਰ ਸਾਡੇ ਘਰ ਪੁੱਤਰ ਪੈਦਾ ਹੋਇਆ ਤਾਂ ਅਸੀਂ ਆਪਣੇ ਪੁੱਤਰ ਨੂੰ ਨਰਾਤਿਆਂ ਤੇ ਲੰਗੂਰ ਬਣਾ ਕੇ ਮੰਦਰ ਵਿੱਚ ਲੈ ਕੇ ਆਵਾਂਗੇ ਜਿਸ ਤੇ ਚੱਲਦੇ ਲੋਕਾਂ ਦੀਆਂ ਮਨਤਾਂ ਪੂਰੀਆਂ ਹੁੰਨ ਤੇ ਲੋਕ ਆਪਣੇ ਬੱਚਿਆਂ ਨੂੰ ਅੱਜ ਲੰਗੂਰ ਬਣਾ ਕੇ ਢੋਲ ਦੇ ਨਾਲ ਕਾਲੀ ਦਵਾਰਾ ਮੰਦਰ ਵਿੱਚ ਲੈ ਕੇ ਆਏ ਹਨ ਪੂਰੇ ਭਾਰਤ ਵਿੱਚ ਤੋਂ ਉਹੀ ਮੰਦਰ ਹਨ ਜਿੱਥੇ ਲੋਕ ਆਪਣੇ ਪੁੱਤਰਾਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਹਨ ਇੱਕ ਅੰਮ੍ਰਿਤਸਰ ਵਿੱਚ ਦਰਗਾਣਾ ਮੰਦਰ ਹੈ ਤੇ ਦੂਸਰਾ ਮੰਦਰ ਬਟਾਲਾ ਵਿੱਚ ਹੈ ਸਿੱਧ ਸ਼ਕਤੀ ਠੰਦਰ ਕਾਲੀ ਦਵਾਰਾ ਇਸ ਮੌਕੇ ਸ਼ਰਦਾਲੂਆ ਨੇ ਕਿਹਾ ਕਿ ਪੁੱਤਰ ਪੈਦਾ ਹੋਣ ਤੋਂ ਪਹਿਲਾਂ ਮਨਤ ਮੰਗਦੇ ਹਾਂ ਕਿ ਅਗਰ ਸਾਡੇ ਘਰ ਪੁੱਤਰ ਪੈਦਾ ਹੋਇਆ ਤਾਂ ਅਸੀਂ ਆਪਣੇ ਪੁੱਤਰ ਨੂੰ ਲੰਗੂਰ ਬਣਾ ਕੇ ਮੰਦਰ ਵਿੱਚ ਲੈ ਕੇ ਆਵਾਂਗੇ ਜਿਸ ਤੇ ਚੱਲਦੇ ਅੱਜ ਬੱਚਿਆਂ ਲੰਗੂਰ ਬਣਾ ਕੇ ਕਾਲੀ ਦਵਾਰਾ ਮੰਦਿਰ ਵਿੱਚ ਲੈ ਕੇ ਆਏ ਹਨ ਅਤੇ ਦੁਸ਼ਹਰੇ ਵਾਲੇ ਦਿਨ ਪੁੱਤਰ ਨੂੰ ਪਾਏ ਹੋਏ ਲੰਗੂਰ ਦੇ ਕੱਪੜੇ ਮੰਦਿਰ ਵਿੱਚ ਚੜਾ ਦਿੰਦੇ ਹਨ ਤੇ ਹਨੂਮਾਨ ਮੰਦਿਰ ਵਿੱਚ ਪੂਜਾ ਕਰਕੇ ਅਸ਼ੀਰਵਾਦ ਪ੍ਰਾਪਤ ਕੀਤਾ ਜਾਂਦਾ ਹੈ ਦਸ਼ਨ ਜੋਗ ਹੈ ਪੂਰੇ ਭਾਰਤ ਵਿੱਚ ਐਸੀਆਂ ਦੋ ਹੀ ਜਗ੍ਹਾ ਹਨ ਜਿੱਥੇ ਲੋਕ ਆਪਣੇ ਪੁੱਤਰਾਂ ਨੂੰ ਲੰਗੂਰ ਬਣਾ ਕੇ ਆਉਂਦੇ ਹਨ ਮੈਂ प्रमोद ਬਬਰ ਬੀਟਾ ਹਾਂਜੀ ਮਾਤਾ ਰਾਣੀ ਦਾ ਪਹਿਲਾ ਨਰਾਤਾ ਜੇਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਦਾ ਮਾ ਭਗਵਤੀ ਸ਼ੈਲ ਪੁਤਰੀ ਅੱਜ ਪਹਿਲਾ ਨਰਾਤਾ ਹੈ ਮਾਤਾ ਰਾਣੀ ਦੀ ਬੜੀ ਕਿਰਪਾ ਹੈ ਕਾਲੀ ਦਵਾਰੇ ਤੇ ਬਟਾਲੇ ਸ਼ਹਿਰ ਦੇ ਵਿੱਚ ਕਾਲੀ ਦਵਾਰੇ ਦਾ ਬੜਾ ਪ੍ਰਚੀਨ ਮੰਦਿਰ ਹੈ ਮਾਤਾ ਰਾਣੀ ਦੀ ਬਹੁਤ ਕਿਰਪਾ ਹੈ ਬੜੇ ਬੜੇ ਦੂਰੋਂ ਦੂਰੋਂ ਆਣ ਕੇ ਇੱਥੇ ਆਪਣੀਆਂ ਸੁਖਨਾ ਪੂਰੀਆਂ ਕਰਦੇ ਨੇ ਲੰਗੂਰ ਬੰਦੇ ਨੇ ਐਸਾ ਐਸ ਨਰਾਤਿਆਂ ਦੇ ਵਿੱਚ ਜਿਨ੍ਹਾਂ ਨੇ ਲੰਗੂਰ ਬਣਾਣੇ ਬੱਚੇ ਉਹ ਵੀ ਇੱਥੇ ਆਂਦੇ ਨੇ ਦੁਨੀਆ ਪੂਰੇ ਇੰਡੀਆ ਦੇ ਵਿੱਚ ਦੋ ਜਗ੍ਹਾ ਚ ਲੰਗੂਰ ਬੰਦੇ ਨੇ ਅੰਬਰਸਾਰ ਤੇ ਬਟਾਲੇ ਇਹ ਮਹਾਮਾਇੀ ਦੀ ਬੜੀ ਕਿਰਪਾ ਸਾਭ ਨਹੀਂ ਸੁਖਣਾ ਪੂਰੀਆ ਹੁੰਦੀ ਆ ਮਾਤਾ ਰਾਣੀ ਗੋਦੀਆਂ ਵਿੱਚ ਲਾਲ ਖੜਾਉਂਦੀ ਆ ਤੇ ਸਾਰਿਆਂ ਨੇ ਸੁਖਣਾ ਸੁੱਕ ਕੇ ਆ ਗ ਲੰਗੂਰ ਬਣਾਉਂਦੇ ਮਾਂ ਭਗਵਤੀ ਦੀ ਕਿਰਪਾ ਬੜਾ ਅਮਰ ਜਿੰਨਾ ਨੂੰ ਕਾਲੀ ਖਾਂਸੀ ਲੱਗੀ ਹੁੰਦੀ ਆ ਜਿਨ੍ਹਾਂ ਦੇ ਕੋਈ ਰੋਗ ਠੀਕ ਨਹੀਂ ਹੁੰਦੇ ਉਹ ਮਾਤਾ ਰਾਣੀ ਦੀ ਕਿਰਪਾ ਨਾਲ ਇਥੋਂ ਜਲ ਪੀਂਦੇ ਨੇ ਮਾਈ ਦਾ ਜੇ ਪੂਰੀ ਤੰਦਰੁਸਤੀ ਮਿਲਦੀ ਹੈ ਤੇ ਮਹਾਮਾਏ ਦੀ ਬਹੁਤ ਕਿਰਪਾ ਬੰਦੀ ਹੈ ਮਾਤਾ ਰਾਣੀ ਦੀ ਕਿਰਪਾ ਬਣੀ ਰਹੇ ਸਾਰੇ ਮੁਲਕ ਦੇ ਉੱਤੇ ਸਾਰੀ ਦੁਨੀਆ ਦੇ ਉੱਤੇ ਭਗੋਦੀ ਮਹਾਰਾਣੀ ਦਾ ਸ਼ੀਰੋਤ ਬਣਿਆ ਰਹੇ ਜੇ ਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਦਾ ਬੋਲ ਸੱਚੇ ਦਰਬਾਰ ਕੀ ਜੈ ਅਜੇ ਮਾਦੀ ਦੇਖੋ ਇਹ ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ ਜੇ ਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ ਅਸੂ ਮਹੀਨੇ ਦੇ ਨਰਾਤਿਆਂ ਦਾ ਅੱਜ ਪਹਿਲਾ ਦਿਨ ਹੈ ਤੇ ਮਹਾਰਾਣੀ ਦੀ ਕਿਰਪਾ ਦੇ ਨਾਲ ਪੂਰਾ ਮੰਦਿਰ ਜਗਮਗ ਜਗਮਗ ਹੋ ਰਿਹਾ ਹੈ ਸਾਰੇ ਨਵਰਾਤੇ ਸਾਰੀ ਸੰਗਤ ਮਹਾਰਾਣੀ ਦੇ ਪਾਠ ਕਰੀ ਆ ਆਪਣੀ ਆਪਣੀ ਅਰਦਾਸਾਂ ਕਰੀ ਆ ਆਪਣੀ ਆਪਣੀਆਂ ਮਨੋ ਕਾਮਨਾ ਲੈ ਕੇ ਆਂਦੇ ਨੇ ਮਹਾਰਾਣੀ ਕੋ ਤੇ ਆਪਣੀਆਂ ਮਨੋ ਕਾਮਨਾ ਪੂਰਨ ਕਰਦੇ ਨੇ ਤੇ ਇਸ ਨਰਾਤਿਆਂ ਦਾ ਮੇਨ ਮਤਲਬ ਹੈ ਕਿ ਇਸ ਨਰਾਤਿਆਂ ਦੇ ਵਿੱਚ ਲੰਗੂਰ ਵੀ ਬਣਾਏ ਜਾਂਦੇ ਨੇ ਜੋ ਕਿ ਮਹਾਰਾਣੀ ਦੇ ਸੁਖਨਾ ਦੇ ਨਾਲ ਜਿਨ੍ਹਾਂ ਦੇ ਘਰ ਬੇਟਾ ਨਹੀਂ ਹੁੰਦਾ ਉਹ ਬੇਟਾ ਹੁੰਦਾ ਹੈ ਤੇ ਉਹ ਆਪਣੀ ਸੁਖਨਾ ਪੂਰੀ ਕਰਦੇ ਆ ਮਹਾਰਾਣੀ ਦੇ ਚਰਨਾਂ ਦੇ ਵਿੱਚ ਅਰਦਾਸ ਲੈ ਕੇ ਆਉਂਦੇ ਨੇ ਕਿ ਆਪਾਂ ਲੰਗੂਰ ਬਣਾ ਕੇ ਲਿਆਵਾਂਗੇ ਮਹਾਰਾਣੀ ਦੇ ਦਰਬਾਰ ਤੇ ਤੇ ਮਹਾਰਾਣੀ ਦੇ ਚਰਨਾਂ ਦੇ ਵਿੱਚ ਦੋ ਸ਼ਬਦ ਰੱਖਾਂਗੇ ਉਹ ਦਿਵਾ ਚਨ ਦਾ ਜਗੇ ਹਵਾ ਪੁਰ ਦੀਵਗੇ ਚੱਲ ਚੱਲ ਪਗ ਤਾਵੇ ਮਾਂ ਦੇ ਦਵਾਰ ਚੱਲੀਏ ਜਿੱਥੇ ਮਿੱਟੀ ਕਸ਼ਬੋ ਚਾਨ ਤਾਰਿਆਂ ਦੀ ਲੋ ਜਿਹੜੀ ਦੁਨੀਆ ਨੂੰ ਤਾਰੇ ਉਹਦੇ ਦਵਾਰ ਚੱਲੀਏ ਦਿਵਾ ਚਨ ਦਾ ਜਗੇ ਹਵਾ ਪੁਰ ਦੀਵਗੇ ਹਰਦੀ ਸਿੱਧੀਆਂ ਦੀ ਦਾਤੀ ਜੀ ਨੂੰ ਜਗ ਜਾਣਦਾ ਹਰ ਨਿਕਾ ਵੱਡਾ ਯੋ ਦੇ ਦਰ ਚੋਲੀ ਆੜਦਾ ਹਾਸਾ ਪੂਰੀਆਂ ਕਰੇ ਦੁੱਖ ਦਿਲਾਂ ਦੇ ਹਰੇ ਚੱਲ ਲੈਨ ਲਈ ਉਸ ਕੋਲੋ ਪਿਆਰ ਚੱਲੀਏ دیਵਾ ਚੰਨ ਦਾ ਜਗੇ ਹਵਾ ਪੁਰ ਦੀ ਵਗੇ ਮੇਰਾ ਨਾਮ ਪੱਪੂ ਗੰਧੇਤ ਹੈ ਹਾਂਜੀ ਮਾਤਾ ਨੰਦਨ ਮੰਦਰ ਜੋ ਵੀ ਲੋਕ ਜਾਂਦੇ ਆਪਣੀ ਮਹੱਭਾਵਨਾ ਲੈ ਕੇ ਸ਼ਰਦਾ ਭਾਵਨਾ ਦਾ ਮਾਤਾ ਰੰਨ ਸਾਰਿਆਂ ਦੀ ਭਾਵਨਾ ਪੂਰੀਆਂ ਕਰਦੀ ਹੈ ਜੋ ਮੰਗੇ ਮਹਾਰਾਣੀ ਦਿੰਦੀ ਹੈ ਜਦੋਂ ਮੰਤਰ ਆਇਆ ਮਾਤਾ ਰੰਨ ਜੀ ਨਾਲ ਗੋੜੀ ਮਾਤਾ ਰੰਨ ਜੀ ਨੱਚਦੇ ਜਾਂਦੇ ਆ ਤਾਂ ਫਿਰ ਮਹਾਰਾਣੀ ਜੋ ਮੰਗ ਲਿਆ ਮਿਲਦੀਆਂ ਮਿੱਠਿਆ ਮਰਾਤਾ ਜੇ ਮ ਬੱਚੇ ਚੁੜਦੇ ਆ ਸਾਡੇ ਘਰ ਬੱਚਾ ਹੋਵੇ ਮਹਾਰਾਣੀਆਂ ਅਸੀਂ ਆਪਾਂ ਉਹਨੂੰ ਲਗੂੜ ਬਣਾਵਾਂਗੇ ਤੇਰੇ ਦਰਬਾਰ ਤੇ ਲੈ ਕੇ ਆਵਾਂਗੇ ਕਾਲੀਬਾਰ ਮੰਦਿਰ ਕਿੰਨਾ ਕੁ ਦੂਰ ਆਵਾ ਹਾਂ ਕਾਲੀਬਾਰ ਮੰਦਿਰ ਕਿੰਨਾ ਕੱਢ ਕਰਾਉਣਾ ਹੈ ਕਿ ਕਿਤਾਰੇ ਇੱਕ ਪਟਿਆਲੇ ਜੀ